प्यारे दर्शकों ਹੁਣ ਤੁਸੀਂ ਸੁਣਨ ਜਾ ਰਹੇ ਹੋ ਗੱਲਾਂ ਕਰਨ ਕਹਾਣੀਆਂ ਕਿਤਾਬ ਚੋਂ ਲੇਖਕ ਨਿਰੰਜਨ ਬੋਹਾ ਦੀ ਲਿਖੀ ਕਹਾਣੀ ਨਰ ਬੰਦਾ ਨਰ ਬੰਦਾ ਬਾਪੂ ਤਾਂ ਸੁਖਦੇਵ ਤੇ ਗੁਰਮੇਲ ਨੂੰ ਹਮੇਸ਼ਾ ਇਹੋ ਨਸੀਹਤ ਕਰਦਾ ਹੁੰਦਾ ਸੀ ਕਿ ਉਹ ਵੇਲੇ ਸਿਰ ਘਰ ਮੋੜ ਆਇਆ ਕਰਨ ਬਾਪੂ ਦੀ ਉਮਰ ਦਾ ਤਜਰਬਾ ਉਸ ਨੂੰ ਪਿਛਲੇ 10 ਸਾਲਾਂ ਤੋਂ ਨੰਬਰਦਾਰਾਂ ਨਾਲ ਤੁਰੀ ਆਉਂਦੀ ਦੁਸ਼ਮਣੀ ਦਾ ਅਹਿਸਾਸ ਕਰਾਉਂਦਾ ਰਹਿੰਦਾ ਸੀ ਪਾਵੇ ਜ਼ਮੀਨ ਦੀ ਵਟ ਨੂੰ ਲੈ ਕੇ ਨੰਬਰਦਾਰਾਂ ਨਾਲ ਹੋਏ ਝਗੜੇ ਵਿੱਚ ਕਸੂਰ ਨੰਬਰਦਾਰਾਂ ਦਾ ਹੀ ਸੀ ਪਰ ਡਾਡੇ ਦਾ ਸੱਤੀ 200 ਹੁੰਦਾ ਤੇ ਇਹ ਗੱਲ ਬਾਪੂ ਚੰਗੀ ਤਰ੍ਹਾਂ ਜਾਣਦਾ ਸੀ ਨੰਬਰਦਾਰਾਂ ਦੇ ਵਿਚਕਾਰਲੇ ਮੁੰਡੇ ਜੇਲੇ ਦੇ ਪੌੜ ਤਰੀਕੇ ਠੀਕ ਨਹੀਂ ਸਨ ਲੱਗਦੇ ਉਹ ਹੁਣ ਪੂਰੀ ਤਰ੍ਹਾਂ ਵੈਲੀਆਂ ਵਿੱਚ ਪੈਰ ਧਰਨ ਲੱਗ ਪਿਆ ਸੀ दारू ਪੀ ਕੇ ਇੱਕ ਵਾਰ ਤਾਂ ਆਪਣੇ ਪਿਆਲੇ ਦੇ ਯਾਰਾਂ ਨਾਲ ਮਿਲ ਕੇ ਸਾਡੇ ਘਰ ਅੱਗੇ ਲਲਕਾਰਾ ਵੀ ਮਾਰ ਗਿਆ ਸੀ ਜੈਲੇ ਦੇ ਲਲਕਾਰੇ ਦੇ ਜਵਾਬ ਵਿੱਚ ਸੁਖਦੇਵ ਗੰਡਾਸਾ ਚੁੱਕ ਕੇ ਬਾਹਰ ਵੱਲ ਭੱਜਿਆ ਸੀ ਤਾਂ ਸਾਰੇ ਟੱਬਰ ਨੇ ਮਸਾ ਹੀ ਉਸਨੂੰ ਕਾਬੂ ਕੀਤਾ ਸੀ ਸੁਖਦੇਵ ਤੇ ਗੁਰਮੇਲ ਵੱਲੋਂ ਮੋੜ ਨਾ ਮਿਲਣ ਤੇ ਜੈਲਾ ਹੋਰ ਪੁੱਤਰ ਗਿਆ ਸੀ ਬਾਪੂ ਨੂੰ ਚਿੰਤਾ ਰਹਿੰਦੀ ਸੀ ਕਿ ਮਛਰਿਆ ਜੈਲਾ ਵੇਲੇ ਕੁਵੇਲੇ ਕਿਸੇ ਸਮੇਂ ਵੀ ਉਹਨਾਂ ਤੇ ਵਾਰ ਕਰ ਸਕਦਾ ਹੈ ਇਸ ਲਈ ਉਹ ਆਪਣੇ ਦੋਵਾਂ ਪੁੱਤਰਾਂ ਨੂੰ ਹਮੇਸ਼ਾ ਇਹ ਸਮਝਾਉਂਦਾ ਕਿ ਉਹ ਰਾਤ ਬਰਾਤੇ ਇਕੱਲਿਆਂ ਬਾਹਰ ਨਾ ਨਿਕਲਿਆ ਕਰਨ ਮੇਰਾ ਦਿਉਰ ਗੁਰਮੇਲ ਸ਼ੁਰੂ ਤੋਂ ਹੀ ਸਾਧੂ ਬਿਰਤੀ ਦਾ ਮਾਲਕ ਸੀ। ਉਹ ਹਮੇਸ਼ਾ ਹੀ ਲੜਾਈ ਝਗੜੇ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦਾ। ਲੰਬੜਾ ਨਾਲ ਲੜਾਈ ਵਾਲੇ ਦਿਨ ਜੈਲੇ ਨੇ ਜਦੋਂ ਬਾਪੂ ਦੀ ਦਾੜੀ ਨੂੰ ਹੱਥ ਪਾ ਲਿਆ ਸੀ ਤਾਂ ਸੁਖਦੇਵ ਹੀ ਉਸ ਨਾਲ ਜਫੂ ਜਫੀ ਹੋਇਆ ਸੀ। ਗੁਰਮੇਲ ਤਾਂ ਬਾਪੂ ਮਾਰਤਾ ਓਏ ਬਾਪੂ ਮਾਰਤਾ ਓਏ ਕਰਦਾ ਨੇੜੇ ਖੜਾ ਹੀ ਰੌਲਾ ਪਾਈ ਗਿਆ ਸੀ। ਗਵਾਂਡੀ ਜ਼ਿਮੀਦਾਰਾ ਨੇ ਉਸ ਵੇਲੇ ਦੋਵਾਂ ਧਿਰਾਂ ਨੂੰ ਛੁਡਾ ਕੇ ਘਰੋਂ ਕਰੀ ਭੇਜ ਦਿੱਤਾ ਸੀ। ਪਰ ਸੁਖਦੇਵ ਅੰਦਰ ਬਾਪੂ ਦੇ ਦਾੜੀ ਹੱਥ ਪਾਉਣ ਦੀ ਗੱਲ ਦੀ ਪੂਰੀ ਰੜਕ ਸੀ ਬਾਪੂ ਦੇ ਵਾਰ-ਵਾਰ ਸਮਝਾਉਣ ਤੇ ਉਹ ਖਿਝ ਜਿਆ ਜਾਂਦਾ ਬਾਪੂ ਐ ਡਰ-ਡਰ ਕੇ ਕਿੰਨਾ ਕੁ ਚੇਰ ਕੰਮ ਚੱਲੂ ਤੇਰੀ ਨਰਮੀ ਨੇ ਹੀ ਚਮਲਾਇਆ ਹੈ ਉਹਨਾਂ ਨੂੰ ਉਹ ਬਾਪੂ ਦੀ ਗੱਲ ਸੁਣੀ ਅਣ ਸੁਣੀ ਕਰਕੇ ਬਾਰਤੁਰ ਪੈਂਦਾ ਕਾਲਜ ਦੀ ਪੜ੍ਹਾਈ ਦੌਰਾਨ ਉਹ ਸਟੂਡੈਂਟ ਯੂਨੀਅਨ ਦਾ ਕਹਿੰਦਾ ਕਹਾਉਂਦਾ ਲੀਡਰ ਰਿਆ ਸੀ ਇਸ ਲਈ ਕਿਸੇ ਵੈਲੀ ਦੇ ਡਰ ਕਾਰਨ ਗੀਦੀਆਂ ਵਾਂਗ ਘਰ ਛੁਪ ਕੇ ਬੈਠਣਾ ਵੀ ਉਸਨੂੰ ਚੰਗਾ ਨਹੀਂ ਸੀ ਲੱਗਦਾ ਉਸ ਅਪਾਗੇ ਦਿਨ ਵੀ ਬਾਪੂ ਨੇ ਸੁਖਦੇਵ ਨੂੰ ਬਾਹਰ ਜਾਣ ਤੋਂ ਰੋਕਿਆ ਸੀ ਉਸ ਦਿਨ ਕੋਟ ਅ블ੂ ਤੋਂ ਵੱਡੀ ਕੁੜੀ ਤੇ ਪ੍ਰੌਣਾ ਆਏ ਹੋਏ ਸਨ ਸੁਖਦੇਵ ਪ੍ਰੌਣੇ ਦੀ ਸੇਵਾ ਕਰਨ ਦੀ ਨੀਅਤ ਨਾਲ ਪਿੰਡੋਂ ਬਾਹਰ ਬਣੇ ਠੇਕੇ ਤੋਂ ਬੋਤਲ ਲੈ ਕੇ ਆਉਣ ਲਈ ਘਰੋਂ ਨਿਕਲਿਆ ਤਾਂ ਬਾਪੂ ਨੇ ਆਪਣੀ ਆਦਤ ਅਨੁਸਾਰ ਨੰਨਾ ਪਾ ਦਿੱਤਾ ਬਾਪੂ ਐਵੇਂ ਨਾ ਸਾਰਾ ਦਿਨ ਟੋਕਿਆ ਕਰ ਐ ਕੋਈ ਮੂੰਚ ਪਾਲੂ ਮੈਨੂੰ ਮੇਰੇ ਵੀ ਦੋ ਹੱਥ ਨੇ ਕਹ ਉਸ ਨਹਿਸ਼ ਘੜੀ ਬਾਹਰ ਨਿਕਲ ਗਿਆ ਸੀ ਬਾਪੂ ਦਾ ਡਰ ਸੱਚ ਨਿਕਲਿਆ ਸਾਡਾ ਸਾਰਾ ਟੱਬਰ ਮੇਰੀ ਨਣਦ ਤੇ ਪਰੌਣੇ ਨਾਲ ਹੱਸ ਖੇਡ ਰਿਹਾ ਸੀ ਕਿ ਬਾਹਰੋਂ ਆਏ ਸੁਨੇਹੇ ਨੇ ਸਾਡੇ ਹਾਸੇ ਤੇ ਇੱਕਦਮ ਬ੍ਰੇਕ ਲਾ ਦਿੱਤੀ। ਜੈਲੇ ਤੇ ਸੁੱਖੇ ਦੀ ਸੱਤੂ ਰੋੜੇ ਦੇ ਹੱਥ ਤੱਕ ਉਹ ਲੜਾਈ ਹੋ ਗਈ। ਸਾਡੇ ਗਵਾਂਡੀਆਂ ਦੇ ਮੁੰਡੇ ਵੱਲੋਂ ਦਿੱਤੇ ਸੁਨੇਹੇ ਨੇ ਸਾਨੂੰ ਸਾਰਿਆਂ ਨੂੰ ਹੱਥਾਂ ਪੈਰਾਂ ਵਿੱਚ ਪਾ ਦਿੱਤਾ ਸੀ। ਬਾਪੂ ਤੇ ਗੁਰਮੇਲ ਦੇ ਹੱਥ ਵਿੱਚ ਜੋ ਵੀ ਡੰਡਾ ਸੋਟਾ ਆਇਆ ਉਹ ਵਾਹੋ ਦਾ ਹੀ ਉਧਰ ਵੱਲ ਭੱਜੇ। ਮੈਂ ਤੇ ਬੇਬੇ ਵੀ ਨੰਗੇ ਪੈਰੀ ਉਹਨਾਂ ਦੇ ਮਗਰ ਹੀ ਭੱਜ ਪਈਆਂ ਸਾਂ। ਸੱਤੂ ਦੇ ਹਾਤੇ ਕੋਲ ਪਹੁੰਚਣ ਤੋਂ ਪਹਿਲਾਂ ਹੀ ਸਾਨੂੰ ਦੋ ਫਾਇਰ ਸੁਣਾਈ ਦਿੱਤੇ। ਬਾਣਾ ਵਰਤ ਗਿਆ ਮਹਿਸੂਸ ਕਰਕੇ ਮੇਰੀ ਤੇ ਬੇਬੇ ਦੀ ਤਾਂ ਉੱਥੇ ਹੀ ਭੁੱਬ ਨਿਕਲ ਗਈ ਸੀ। ਜਦੋਂ ਅਸੀਂ ਬੇਹਵਾਸੇ ਜੇ ਸੱਤੂ ਦੇ ਹਾਤੇ ਦੇ ਨੇੜੇ ਪਹੁੰਚੇ ਤਾਂ ਜੈਲਾ ਉੱਥੋਂ ਗਾਇਬ ਹੋ ਚੁੱਕਾ ਸੀ ਤੇ ਸੁਖਦੇਵ ਚੁਫਾਲ ਪਿਆ ੜਫ ਰਿਹਾ ਸੀ। ਨੇੜਲੇ ਘਰਾਂ ਵਿੱਚੋਂ ਆਏ ਬੰਦਿਆਂ ਨੇ ਸੁਖਦੇਵ ਦੇ ੜਫਰੇ ਸਰੀਰ ਨੂੰ ਮੰਜੇ ਤੇ ਪਾਇਆ। ਉਸ ਨਾਲ ਪੜਦਾ ਰਿਹਾ ਹਰੀਸ਼ ਵਰਮਾ ਮਿੰਟਾਂ ਸੈਕਿੰਟਾਂ ਵਿੱਚ ਆਪਣੀ ਜੀਪ ਲੈ ਆਇਆ। ਪਰ ਬਠਿੰਡੇ ਦੇ ਹਸਪਤਾਲ ਪੁੱਜਦਿਆਂ ਪੁੱਜਦਿਆਂ ਸੁਖਦੇਵ ਦੇ ਸਰੀਰ ਵਿੱਚੋਂ ਕਾਫੀ ਖੂਨ ਵਹਿ ਚੁੱਕਾ ਸੀ ਤੇ ਉਸ ਦੀ ਹਾਲਤ ਲਗਾਤਾਰ ਵਿਗੜਦੀ ਜਾ ਰਹੀ ਸੀ ਮਰਨ ਤੋਂ ਪਹਿਲਾਂ ਉਸ ਆਪਣੇ ਅੰਤਿਮ ਬੋਲ ਸਾਡੇ ਨਾਲ ਸਾਂਝੇ ਕੀਤੇ ਨੰਬਰਦਾਰਾਂ ਨੇ ਮੇਰੀ ਪਿੱਠ ਤੇ ਵਾਰ ਕੀਤਾ ਜੇ ਉਹ ਸਾਹਮਣੇ ਤੋਂ ਵਾਰ ਕਰਦੇ ਤਾਂ ਉਹ ਗੱਲ ਪੂਰੀ ਕਰਨ ਤੋਂ ਪਹਿਲਾਂ ਹੀ ਆਪਣਾ ਦਮ ਤੋੜ ਗਿਆ ਮੈਂ ਤਾਂ ਗਸ਼ੀ ਖਾ ਕੇ ਉੱਥੇ ਹੀ ਡਿੱਗ ਪਈ ਸਾਂ ਨਰਸਾਂ ਤੇ ਡਾਕਟਰਾਂ ਨੇ ਕੁਝ ਟੀਕੇ ਲਾਏ ਤਾਂ ਮੇਰੀ ਥੋੜੀ ਜੀ ਸੁਰਤ ਪਰਤੀ ਸੀ ਜਿਸਨੇ ਵੀ ਸੁਖਦੇਵ ਬਾਰੇ ਸੁਣਿਆ ਵਾਹੋਦਾਹੀ ਹਸਪਤਾਲ ਵੱਲ ਭੱਜਿਆ ਆਂਡ ਗਵਾਂਡ ਦੇ ਲੋਕ ਮੈਨੂੰ ਸੁਖਦੇਵ ਦੀ লাশ ਨਾਲੋਂ ਵੱਖ ਕਰਨ ਦੀ ਕੋਸ਼ਿਸ਼ ਕਰ ਰਹੇ ਸਨ ਸਾਨੂੰ ਵੀ ਆਪਣੇ ਨਾਲ ਲੈ ਚਲਵੇ ਸੁਖਦੇਵ ਕਹਿ ਬੇਬੇ ਤੇ ਮੇਰੀ ਨਣੰਦ ਫਿਰ ਸੁਖਦੇਵ ਦੀ লাশ ਨੂੰ ਜਾਂ ਚਿੰਬੜੀਆਂ ਵੇ ਤੁਹਾਡੀਆਂ ਜੜਾਂ ਪੁੱਟੀਆਂ ਜਾਣ ਲੰਬੜੋ ਕੰਜਰੋ ਵੇ ਤੁਹਾਡਾ ਕੱਖ ਨਾ ਰਹੇ ਵੇ ਬੇਬੇ ਦੇ ਵਹਿਣ ਸੁਖਦੇਵ ਦੇ ਕਾਤਲਾਂ ਨੂੰ ਲਗਾਤਾਰ ਬਦਦੂਆਵਾਂ ਦੇ ਰਹੇ ਸਨ ਮੈਂ ਸੁਰਤ ਵਿੱਚ ਤਾਂ ਆ ਗਈ ਸਾਂ ਪਰ ਮੇਰਾ ਰੋਣ ਨਹੀਂ ਸੀ ਨਿਕਲ ਰਿਹਾ ਮੇਰੀਆਂ ਅੱਖਾਂ 'ਚੋਂ ਅੱਗ ਨਿਕਲ ਰਹੀ ਸੀ ਤੇ ਅੰਦਰੋਂ ਕਚੀਚੀਆਂ ਜਿਹੀਆਂ ਉੱਠ ਰਹੀਆਂ ਸਨ ਜਿਵੇਂ ਸੁਖਦੇਵ ਦੇ ਕਾਤਲਾਂ ਨੂੰ ਮੈਂ ਕੱਚਾ ਹੀ ਚਬਾਉਣਾ ਹੋਵੇ ਪੋਸਟਮਾਰਟਮ ਤੋਂ ਬਾਅਦ ਸੁਖਦੇਵ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਸੁਖਦੇਵ ਦੇ ਭੋਗ ਤੱਕ ਤਾਂ ਲੋਕਾਂ ਦੇ ਆਉਣ ਜਾਣ ਨਾਲ ਖਿਆਲ ਕੁਝ ਵੰਡਿਆ ਰਿਹਾ ਪਰ ਭੋਗ ਤੋਂ ਬਾਅਦ ਸਾਨੂੰ ਢਾਰਸ ਦੇਣ ਲਈ ਕੇਵਲ ਕੋਟਬਲੂ ਤੇ ਜੋਧਪੁਰ ਪਾਖਰ ਵਾਲੀਆਂ ਮੇਰੀਆਂ ਨਣੰਦਾ ਹੀ ਰਹਿ ਗਈਆਂ ਸਾਰੇ ਇੱਕ ਦੂਜੇ ਨੂੰ ਹੌਸਲਾ ਦਿੰਦੇ ਤੇ ਔਖੇ-ਸੌਖੇ ਰੋਟੀ ਦੀਆਂ ਦੋ ਬੁਰਕੀਆਂ ਨਿਗਲਦੇ ਬੇਬੇ ਬਾਪੂ ਨੂੰ ਆਪਣੇ ਨਾਲੋਂ ਵੱਧ ਫਿਕਰ ਮੇਰਾ ਰਹਿੰਦਾ ਸੀ ਸੁਖਦੇਵ ਦਾ ਮੌਤ ਦਾ ਗਮ ਮੇਰੇ ਹੱਡੀ ਰਚਦਾ ਜਾ ਰਿਹਾ ਸੀ ਇਸ ਲਈ ਦਿਨਾਂ ਵਿੱਚ ਹੀ ਮੇਰੀ ਸ਼ਕਲ ਬੇਪਛਾਣੀ ਜਈ ਹੋ ਗਈ ਕਈ ਵਾਰ ਨੀਮ ਪਾਗਲਾ ਵਾਂਗੂ ਕਸੀਸ ਜਿਹੀ ਵਟ ਕੇ ਮੈਂ ਆਪਣੀਆਂ ਮੁਠੀਆਂ ਬੰਦ ਕਰ ਲੈਂਦੀ ਤੇ ਫਿਰ ਕੁਝ ਪਲਾਂ ਬਾਅਦ ਹੀ ਬੰਦ ਮੁਠੀਆਂ ਆਪਣੇ ਆਪ ਖੁੱਲ ਜਾਂਦੀਆਂ ਬੇਬੇ ਬਾਪੂ ਦੀ ਸੁਰਤ ਵੀ ਮੇਰੇ ਵਾਂਗੂ ਹੀ ਬੁੰਦਲੀ ਜਈ ਰਹਿੰਦੀ ਪਰ ਮੇਰੇ ਤੇ ਸੁਖਦੇਵ ਦੀ ਨਿਸ਼ਾਨੀ ਸਾਲ ਵਰ ਦਾ ਬਬਲੂ ਇਹ ਸਭ ਕਾਸੇ ਤੋਂ ਬੇਖਬਰ ਖੁਸ਼ੀ-ਖੁਸ਼ੀ ਸਾਰੇ ਘਰ ਵਿੱਚ ਗੇੜੇ ਦਿੰਦਾ ਰਹਿੰਦਾ। ਬਬਲੂ ਦੀਆਂ ਕਿਲਕਾਰੀਆਂ ਕੁਝ ਪਲ ਲਈ ਸਾਰੇ ਪਰਿਵਾਰ ਨੂੰ ਮਾਨਸਿਕ ਰਾਹਤ ਦਿੰਦੀਆਂ ਪਰ ਬਿੰਦ ਝਟ ਬਾਅਦ ਅਸੀਂ ਸਾਰੇ ਫਿਰ ਪਹਿਲਾਂ ਵਾਂਗੂ ਹੀ ਆਪਣੀਆਂ-ਆਪਣੀਆਂ ਸੋਚਾਂ ਵਿੱਚ ਗੁੰਮ ਹੋ ਜਾਂਦੇ। ਪੁਲਿਸ ਵੱਲੋਂ ਸੁਖਦੇਵ ਦੇ ਕਤਲ ਦੇ ਮੌਕੇ ਦੇ ਗਵਾਹ ਮੇਰੇ ਸਹੁਰੇ ਬਾਪੂ ਤੇ ਦਿਓਰ ਗੁਰਮੀਲ ਨੂੰ ਹੀ ਰੱਖਿਆ ਗਿਆ ਸੀ। ਪਾਵੇਂ ਆਂਡ ਗਵਾਂਡ ਦੇ ਕਈ ਬੰਦਿਆਂ ਨੇ ਜੇਲੇ ਨੂੰ ਸੁੱਖੇ ਤੇ ਗੋਲੀ ਚਲਾ ਕੇ ਭਜਦੇ ਵੇਖਿਆ ਸੀ ਪਰ ਨੰਬਰਦਾਰਾਂ ਨਾਲ ਦੁਸ਼ਮਣੀ ਕੌਣ ਸਹੇ ਕੇਸ ਚੱਲਨ ਤੇ ਨੰਬਰਦਾਰਾਂ ਨੇ ਸਰਕਾਰੀ ਵਕੀਲ ਵੀ ਗੰਡ ਲਿਆ ਸੀ ਤੇ ਜੱਜ ਨਾਲ ਵੀ ਕੋਈ ਅੰਗਲੀ ਸੰਗਲੀ ਭੇੜ ਲਈ ਸੀ ਇਸ ਲਈ 9 ਮਹੀਨਿਆਂ ਵਿੱਚ ਹੀ ਜੇਲਾ ਜ਼ਮਾਨਤ ਤੇ ਘਰ ਆ ਗਿਆ ਸੀ ਜੇ ਇਹਨਾਂ 9 ਮਹੀਨਿਆਂ ਵਿੱਚ ਮੇਰੀ ਤਬੀਅਤ ਕੁਝ ਸੰਭਲੀ ਸੀ ਤਾਂ ਜੇਲੇ ਦੀ ਜ਼ਮਾਨਤ ਹੋਣ ਦੀ ਖਬਰ ਸੁਣ ਕੇ ਫਿਰ ਤੋਂ ਵਿਗੜ ਗਈ ਮੇਰਾ ਦਿਲ ਕਰਦਾ ਸੀ ਕਿ ਆਪ ਗੰਡਾਸਾ ਚੁੱਕ ਕੇ ਰਾਹ ਜਾਂਦੇ ਜੈਲੇ ਦਾ ਸਿਰ ਪਾ ਦਵਾਂ ਮੈਂ ਸਾਰਾ ਦਿਨ ਮੰਜੇ ਤੇ ਪਈ ਰਹਿੰਦੀ ਮੇਰੀਆਂ ਅੱਖਾਂ ਵਿੱਚ ਵੱਧ ਰਹੀ ਲਾਲੀ ਨੇ ਮੇਰੀ ਸ਼ਕਲ ਵੀ ਕੁਝ ਡਰਾਵਣੀ ਜਿਹੀ ਬਣਾ ਦਿੱਤੀ ਸੀ ਬਾਪੂ ਮੈਨੂੰ ਦਿਲਾਸਾ ਦਿੰਦੇ ਆਖਦਾ ਹੌਸਲਾ ਰੱਖਤੀਏ ਵਾਇਗਰੂ ਸਭ ਇਨਸਾਫ ਕਰੋ ਉਸ ਦੇ ਘਰ ਦੇਰ ਹੈ ਅੰਧੇਰ ਨਹੀਂ ਮੇਰੀ ਸੱਸ ਵੀ ਲੰਬੜਾਂ ਦੇ ਕੀੜੇ ਪੈ ਕੇ ਮਰਨ ਦੀ ਪਾਕਿਆ ਵਾਰ-ਵਾਰ ਦੁਹਰਾਉਂਦੀ ਪਰ ਮੈਨੂੰ ਉਹਨਾਂ ਦੇ ਇਸ ਤਰ੍ਹਾਂ ਦੇ ਫੋਕੇ ਜਿਹੇ ਦਿਲਾਸੇ ਰਾਹਤ ਨਾ ਦਿੰਦੇ ਬਾਪੂ ਦਾ ਸਾਰਾ ਕੁਝ ਰੱਬ ਤੇ ਸੁੱਟ ਕੇ ਆਪ ਮਾਲਾ ਫੇਰਦੇ ਰਹਿਣਾ ਮੈਨੂੰ ਚੰਗਾ ਨਾ ਲੱਗਦਾ। ਮੈਨੂੰ ਖਿਜ ਜਾਈ ਚੜਦੀ। ਅਸੀਂ ਭੱਲਾ ਵੈਗਰੂ ਦਾ ਕੀ ਵਿਗਾੜਿਆ ਸੀ? ਉਸਨੇ ਸਾਡੇ ਨਾਲ ਐਡੀ ਵੱਡੀ ਬੇਇਨਸਾਫੀ ਕਿਉਂ ਕੀਤੀ? ਮੈਂ ਆਪਣੇ ਆਪ ਤੋਂ ਪੁੱਛਦੀ ਸਾਂ ਪਰ ਮੈਨੂੰ ਆਪਣੇ ਅੰਦਰ ਮਨ ਨੂੰ ਢਾਰਸ ਦੇਣ ਵਾਲਾ ਕੋਈ ਜਵਾਬ ਨਾ ਮਿਲਦਾ। ਆਪਣੇ ਦਿਓਰ ਗੁਰਮੇਲ ਦੀ ਪਿੰਡ ਵਿਚਲੇ ਸੰਤ ਬਾਬਾ ਲੱdde ਸ਼ਾਹ ਦੇ ਡੇਰੇ ਜਾਣ ਦੀ ਲਗਾਤਾਰ ਵੱਧ ਰਹੀ ਰੁਚੀ ਵੀ ਮੈਨੂੰ ਚੰਗੀ ਨਾ ਲੱਗਦੀ। ਇਹ ਆਪਣੇ ਭਰਾ ਨੂੰ ਤਾਂ ਬਿਲਕੁਲ ਭੁਲਾਈ ਬੈਠਾ। ਕੀ ਥੁੜਿਆ ਪਿਆ ਸੀ ਇਹਦੇ ਮਰਦ ਬਣਨ ਨੂੰ ਗੁਰਮੇਲ ਬਾਰੇ ਸੋਚਦੀ ਮੈਂ ਅਕਸਰ ਅਜੇਹਾ ਹੀ ਬੁੜਬੁੜਾਉਂਦੀ ਰਹਿੰਦੀ ਕੋਟਬਲੂ ਤੋਂ ਵੱਡੀ ਕੁੜੀ ਤੇ ਪ੍ਰਾਣਾ ਨਣੰਦੋਇਏ ਘਰ ਆਏ ਹੋਏ ਸਨ ਰਾਤ ਦੀ ਰੋਟੀ ਖਾ ਕੇ ਵੇਲੇ ਹੋਏ ਤਾਂ ਬਾਪੂ ਨੇ ਸੁਖਦੇਵ ਦੇ ਕੇਸ ਦੀ ਗੱਲ ਛੇੜ ਲਈ ਮੈਂ ਵੀ ਬੇਬੇ ਨਾਲ ਨੇੜਲੇ ਮੰਝੇ ਤੇ ਬੈਠੀ ਉਹਨਾਂ ਦੀ ਗੱਲਬਾਤ ਸੁਣ ਰਹੀ ਸਾਂ ਗੱਲ ਚਲਦੀ ਚਲਦੀ ਪਤਾ ਨਹੀਂ ਕਿਹੜੇ ਵੇਲੇ ਮੇਰੇ ਤੇ ਬਬਲੂ ਦੇ ਭਵਿੱਖ ਤੇ ਪਹੁੰਚ ਗਈ ਭਾਵੇ ਉਹ ਮੇਰੀ ਹਾਜ਼ਰੀ ਵਿੱਚ ਖੁੱਲ ਕੇ ਗੱਲ ਨਹੀਂ ਕਰਨ ਕਰੇ ਪਰ ਉਹਨਾਂ ਦੀ ਸਾਰੀ ਗੱਲਬਾਤ ਵਿੱਚੋਂ ਇਸ ਗੱਲ ਦੇ ਤਾਂ ਸਪਸ਼ਟ ਸੰਕੇਤ ਮਿਲ ਹੀ ਰਹੇ ਸਨ ਕਿ ਉਹ ਸੁਖਦੇਵ ਦੀ ਪੱਗ ਗੁਰਮੇਲ ਨੂੰ ਦੇਣਾ ਚਾਹੁੰਦੇ ਸਨ ਘਰ ਦੀ ਇੱਜ਼ਤ ਘਰ ਵਿੱਚ ਹੀ ਰਹਿਣ ਦੀ ਗੱਲ ਵੀ ਵਾਰ-ਵਾਰ ਦੁਹਰਾਈ ਜਾ ਰਹੀ ਸੀ ਮੈਨੂੰ ਪਤਾ ਹੈ ਕਿ ਬੇਬੇ ਬਾਪੂ ਆਪਣੇ ਪੁੱਤਰ ਦੀ ਨਿਸ਼ਾਨੀ ਬਬਲੂ ਦੇ ਸਾਹਾਂ ਵਿੱਚ ਸਾਹ ਲੈਂਦੇ ਸਨ ਪਰ ਅਜੇ ਤਾਂ ਸੁਖਦੇਵ ਦਾ ਸਿਵਾ ਵੀ ਠੰਡਾ ਨਹੀਂ ਸੀ ਹੋਇਆ ਗੁਰਮੇਲ ਨੂੰ ਦਿਓਰ ਤੋਂ ਪਤੀ ਬਣਾਉਣਾ ਮੇਰੇ ਲਈ ਇੰਨੀ ਸੌਖੀ ਗੱਲ ਵੀ ਨਹੀਂ ਸੀ ਜਿਵੇਂ ਉਹਨਾਂ ਚਿਤਵ ਲਿਆ ਸੀ ਸੁਖਦੇਵ ਤੇ ਗੁਰਮੀਲ ਵਿੱਚ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ ਸੁਖਦੇਵ ਤਾਂ ਨਰ ਬੰਦਾ ਸੀ ਤੇ ਇਹ ਮੈਂ ਆਪਣੇ ਮਨ ਦੀ ਗੱਲ ਜ਼ੁਬਾਨ ਤੇ ਲਿਆਉਣਾ ਚਾਹੁੰਦੀ ਸਾਂ ਕਿ ਫਿਕਰ ਨਾ ਕਰੋ ਗੁਰਮੀਲ ਨਾਲ ਗੱਠ ਜੋੜਤੀ ਤੇ ਬਿਨਾਂ ਵੀ ਤੁਹਾਡੇ ਘਰ ਦੀ ਇੱਜ਼ਤ ਘਰ ਵਿੱਚ ਹੀ ਰਹੁ ਮੈਂ ਆਪਣੀ ਜ਼ਿੰਦਗੀ ਦੇ ਰਹਿੰਦੇ ਦਿਨ ਆਪਣੇ ਬਬਲੂ ਦੇ ਸਹਾਰੇ ਲੰਗਾ ਲਵਾਂਗੀ ਪਰ ਆਪਣੇ ਨਨੰਦੋਈਆਂ ਦੀ ਹਾਜ਼ਰੀ ਵਿੱਚ ਮੈਂ ਇਹ ਗੱਲ ਕਹਿ ਨਹੀਂ ਸੰਕੀ ਕੁਝ ਦਿਨਾਂ ਬਾਅਦ ਮੇਰਾ ਪਾਪਾ ਮੇਰੇ ਸਹੁਰੇ ਘਰ ਆਇਆ ਤੇ ਮੈਨੂੰ ਨਾਲ ਲੈ ਗਿਆ ਹਵਾ ਬਦਲ ਨਾਲ ਕੁੜੀ ਦਾ ਦਿਲ ਕੁਝ ਪਰਚਿਆ ਰੋ ਬੇਬੇ ਬਾਪੂ ਨੇ ਵੀ ਇਹ ਸੋਚ ਕੇ ਮੇਰੇ ਪੇਕੇ ਜਾਣ ਵੇਲੇ ਕੋਈ ਨੰਨਾ ਨਾ ਪਾਇਆ ਕਚਹਿਰੀ ਵਿੱਚ ਇਹਨਾਂ ਦਿਨਾਂ ਵਿੱਚ ਬਚਾ ਪੱਖ ਦੀਆਂ ਗਵਾਹੀਆਂ ਚੱਲ ਰਹੀਆਂ ਸਨ ਤੇ ਬਾਪੂ ਦਾ ਸਾਰਾ ਧਿਆਨ ਇਸ ਪਾਸੇ ਸੀ ਕਿ ਕਿਸੇ ਤਰ੍ਹਾਂ ਪਿੰਡ ਦੇ ਲੋਕਾਂ ਦਾ ਮਿੰਨਤ ਤਰਲਾ ਕਰਕੇ ਨੰਬਰਦਾਰਾਂ ਦੇ ਹੱਕ ਵਿੱਚ ਗਵਾਹੀ ਦੇਣ ਤੋਂ ਰੋਕਿਆ ਜਾਵੇ ਉਹ ਗੁਰਮੇਲ ਨੂੰ ਵੀ ਕਚਹਿਰੀ ਇਕੱਲਾ ਨਾ ਜਾਣ ਦਿੰਦਾ ਤਾਰੀਖ ਵਾਲੇ ਦਿਨ ਕੋਟਬਲੂ ਵਾਲਾ ਨੰਨਦੋਈਆ ਵੀ ਆਪਣੇ ਚਾਚੇ ਦੇ ਮੁੰਡੇ ਨੂੰ ਨਾਲ ਲੈ ਕੇ ਕਚਹਿਰੀ ਪਹੁੰਚ ਜਾਂਦਾ ਸੀ ਭਾਵੇਂ ਬਾਪੂ ਨੇ ਅੱਧਾ ਕਿੱਲਾ ਜ਼ਮੀਨ ਗਹਿਣੇ ਧਰ ਕੇ ਸ਼ਹਿਰ ਦਾ ਨਾਮੀ ਵਕੀਲ ਕੀਤਾ ਹੋਇਆ ਸੀ ਫਿਰ ਵੀ ਨੰਬਰਦਾਰਾਂ ਦੀ ਸਰਕਾਰੀ ਦਰਬਾਰੇ ਪਹੁੰਚ ਦਾ ਧੁੜਕੂ ਉਸ ਨੂੰ ਹਰ ਵੇਲੇ ਲੱਗਿਆ ਰਹਿੰਦਾ ਸੀ ਜੈਲਾ ਕਿਤੇ ਸੌਖਿਆਂ ਹੀ ਬਰੀ ਨਾ ਹੋ ਜਾਵੇ ਇਹ ਚਿੰਤਾ ਸਾਨੂੰ ਸਾਰਿਆਂ ਨੂੰ ਵੱਡ-ਵੱਡ ਖਾਂਦੀ ਸੀ ਮੈਨੂੰ ਪੇਕੇ ਘਰ ਆਇਆ ਅਜੇ ਹਫ਼ਤਾ ਹੀ ਹੋਇਆ ਸੀ ਕਿ ਬਾਪੂ ਆਪਣੀ ਵੱਡੀ ਕੁੜੀ ਦੋਵੇਂ ਪਰੌਣਿਆਂ ਤੇ ਪਿੰਡ ਦੇ ਦੋ ਹੋਰ ਮੋਤਬਰ ਬੰਦਿਆਂ ਨੂੰ ਜੀਪ ਵਿੱਚ ਬਿਠਾ ਕੇ ਪੁੱਚੋਗਲਾ ਪਹੁੰਚ ਗਿਆ ਬਾਪੂ ਦੇ ਇਸ ਤਰ੍ਹਾਂ ਬਿਨਾਂ ਸੂਚਨਾ ਦਿੱਤੇ ਆਉਣ ਦਾ ਤਾਂ ਮੈਂ ਕਿਆਸ ਹੀ ਨਹੀਂ ਸੀ ਕੀਤਾ ਭਾਵੇਂ ਮੇਰਾ ਪਾਪਾ ਆਈ ਪੰਚਾਇਤ ਦੀ ਮੰਨਸ਼ਾ ਪੂਰੀ ਤਰ੍ਹਾਂ ਭਾਪ ਗਿਆ ਸੀ ਫਿਰ ਵੀ ਚਾਹ ਪਾਣੀ ਤੋਂ ਬਾਅਦ ਉਸਨੇ ਰਸਮੀ ਤੌਰ ਤੇ ਮੇਰੇ ਸਹੁਰੇ ਬਾਪੂ ਨੂੰ ਪੁੱਛਿਆ ਸੀ ਅੱਜ ਸਰਦਾਰ ਜੀ ਸਾਡੇ ਪਿੰਡ ਦਾ ਰਾਹ ਕਿਵੇਂ ਭੁੱਲ ਗਏ ਬਬਲੂ ਤੇ ਬਹੂ ਤੋਂ ਬਿਨਾਂ ਘਰ ਸੁੰਨਾ ਸੁੰਨਾ ਜਿਆ ਲੱਗਦਾ ਨਵਦੀਪ ਮੇਰੀ ਧੀ ਪਹਿਲਾਂ ਹੈ ਤੇ ਨੋ ਬਾਅਦ ਵਿੱਚ ਹੈ ਅਸੀਂ ਤਾਂ ਸਰਦਾਰ ਜੀ ਉਸ ਨੂੰ ਲੈਣ ਆਏ ਆ ਬਾਪੂ ਨੇ ਗੋਲ ਮੋਲ ਜੇ ਢੰਗ ਨਾਲ ਗੱਲ ਕੀਤੀ ਸੀ ਸਰਦਾਰ ਜੀ ਬਹੁਤੀਆਂ ਕਹਾਣੀਆਂ ਕੀ ਪਾਉਣੀਆਂ ਨੇ ਅਸੀਂ ਤਾਂ ਇਹ ਅਰਜ਼ ਕਰਨ ਆਏ ਆ ਕਿ ਸਾਡੀ ਧੀ ਸਾਡੇ ਘਰ ਰਹਿ ਜਾਵੇ ਗੁਰਮੇਲ ਤੇ ਸੁਖਦੇਵ ਦੀ ਉਮਰ ਵਿੱਚ ਬਹੁਤਾ ਫਰਕ ਵੀ ਨਹੀਂ ਹੈ ਗੁਰਮੇਲ ਸੁਖੇ ਨਾਲੋਂ 2 ਸਾਲ ਹੀ ਛੋਟਾ ਹੈ ਕੋਟਬਲੂ ਵਾਲੇ ਪ੍ਰੌਣੇ ਨੇ ਗੱਲ ਸਾਫ਼ ਕਰ ਦਿੱਤੀ ਸੀ ਭਾਵੇਂ ਮੈਂ ਕੁਝ ਦੂਰੀ ਤੇ ਬੈਠੀ ਸਾਂ ਪਰ ਉਹਨਾਂ ਦੀ ਸਾਰੀ ਗੱਲ ਮੇਰੇ ਕੰਨੀਆਂ ਪੈ ਰਹੀ ਸੀ ਬਾਪੂ ਨੇ ਫੌਰੀ ਤੌਰ ਤੇ ਕੋਈ ਹਾਂ ਨਾ ਨਾ ਕੀਤੀ ਪਰ ਕੁਝ ਚਿਰ ਚੁੱਪ ਰਹਿਣ ਤੋਂ ਬਾਅਦ ਉਸ ਜ਼ੁਬਾਨ ਖੋਲੀ ਸਰਦਾਰ ਜੀ ਅਸੀਂ ਤੁਹਾਥੋਂ ਨਾਬਰ ਨਹੀਂ ਪਰ ਕੁੜੀ ਨੂੰ ਵੀ ਪੁੱਛਿਆ ਲੋੜੀਦਾ ਤੁਸੀਂ ਅਜੇ ਆਰਾਮ ਕਰ ਲਓ ਅਸੀਂ ਘੜੇ ਸਲਾ ਬਾੜੀ ਕਰ ਲਈਏ ਕੋ ਟਬਲੂ ਵਾਲੀ ਨਣੰਦ ਦੀਪੋ ਉਹਨਾਂ ਕੋਲੋਂ ਉੱਠ ਕੇ ਮੇਰੇ ਕੋਲ ਆ ਬੈਠੀ ਉਸਨੇ ਇਸ਼ਾਰਿਆਂ ਨਾਲ ਮੇਰੇ ਮਨ ਦੀ ਥਾਪ ਪਾਉਣ ਦਾ ਯਤਨ ਕੀਤਾ ਤਾਂ ਮੈਨੂੰ ਸਾਫ਼ ਕਹਿਣਾ ਪਿਆ ਬੀਬੀ ਅਜੇ ਮੇਰਾ ਚਿੱਤ ਨਹੀਂ ਲਾਜੀ ਅਜੇ ਹੀ ਗੱਲਾਂ ਕਰਨ ਲਈ ਤੁਸੀਂ ਕੋਈ ਹੋਰ ਗੱਲ ਕਰੋ ਮੇਰਾ ਰੁੱਖਾ ਜਿਹਾ ਜਵਾਬ ਸੁਣ ਕੇ ਦੀਪੋ ਦੇ ਮੱਥੇ ਤੇ ਵਟ ਪੈ ਗੇ ਸਥਿਤੀ ਦੀ ਨਾਜ਼ੁਕਤਾ ਨੂੰ ਭਾਂਪਦਿਆਂ ਹੋਇਆ ਫਿਰ ਵੀ ਉਸਨੇ ਨਰਮ ਆਵਾਜ਼ ਵਿੱਚ ਬਬਲੂ ਦੇ ਭਵਿੱਖ ਦਾ ਵਾਸਤਾ ਪਾਇਆ ਕੁੜੇ ਕੀ ਕਮੀ ਹੈ ਸਾਡੇ ਗੁਰਮੇਲ ਚ ਸਮਝਾਤਾ ਸਹੀ ਬੀਬੀ ਮੇਰੇ ਕਰਮਾ ਵਿੱਚ ਜੋ ਲਿਖੀ ਹੈ ਮੈਂ ਭੋਗ ਰਹੀ ਹਾਂ ਜੇ ਕਰਮ ਚੰਗੇ ਹੁੰਦੇ ਤਾਂ ਤੇਰਾ ਵੱਡਾ ਭਰਾ ਹੀ ਕਿਉਂ ਛੱਡ ਕੇ ਜਾਂਦਾ ਨਾਲੇ ਗੁਰਮੇਲ ਨੇ ਕਬੀਲਦਾਰੀ ਤੋਂ ਲੈਣਾ ਵੀ ਕੀ ਹੈ ਉਸ ਦਾ ਤਾਂ ਦੋ ਵੇਲੇ ਸੰਤਾਂ ਦੇ ਡੇਰੇ ਜਾਣ ਨਾਲ ਹੀ ਜੂਨ guzara ਹੋਜੂ ਮੈਨੂੰ ਉਹਦਾ ਕੀ ਆਸਰਾ ਹੈ ਪਤਾ ਨਹੀਂ ਮੇਰੇ ਅੰਦਰਲੀ ਗੱਲ ਰੋਕਦਿਆਂ ਰੋਕਦਿਆਂ ਮੇਰੀ ਜ਼ੁਬਾਨ ਤੇ ਕਿਵੇਂ ਆ ਗਈ ਸੀ ਦੀਪੋ ਨਾਲ ਮੇਰਾ ਪਿਆਰ ਵੀ ਬਹੁਤ ਸੀ ਇਸ ਲਈ ਉਸ ਨੂੰ ਵੀ ਇਹ ਕਿਆਸ ਨਹੀਂ ਸੀ ਕਿ ਮੈਂ ਉਸਦੇ ਛੋਟੇ ਭਰਾ ਬਾਰੇ ਐਨੀ ਤਲਖ ਗੱਲ ਕਹਿ ਦਿਆਂਗੀ ਬਾਪੂ ਨੇ ਮੇਰਾ ਤੇ ਬਬਲੂ ਦਾ ਸਿਰ ਪਲੋਸਿਆ ਤੇ ਉਹ ਮਸੋਸਿਆ ਜਿਹਾ ਮੂੰਹ ਲੈ ਕੇ ਘੜਨ ਨੂੰ ਮੁੜ ਗਏ ਸਨ ਉਹਨਾਂ ਦੇ ਵਾਪਸ ਚਲੇ ਜਾਣ ਤੋਂ ਬਾਅਦ ਮੇਰੇ ਮਨ ਵਿੱਚ ਪਛਤਾਵਾ ਵੀ ਹੋਇਆ ਮੰਨਣਾ ਠੀਕ ਹੈ ਗੁਰਮੀਲ ਨਾਲ ਸਿਰ ਨੜਰ ਕਰਨ ਨੂੰ ਮੇਰਾ ਜੀ ਨਹੀਂ ਮੰਨਦਾ ਪਰ ਇਹ ਗੱਲ ਕਿਸੇ ਹੋਰ ਟੰਗ ਨਾਲ ਜਾਂ ਕੁਝ ਦਿਨ ਬਾਅਦ ਵੀ ਤਾਂ ਕਹੀ ਜਾ ਸਕਦੀ ਸੀ ਹਫਤੇ ਕੋ ਬਾਦ ਮੇਰੀ ਸੱਸ ਦਾ ਫੋਨ ਆ ਗਿਆ ਕੁੜੇ ਤੂੰ ਤਾਂ ਜਿਵੇਂ ਹੀ ਨਿਰਮੋਹੀ ਜਹੀ ਬਣ ਗਈ ਪੇਕੇ ਜਾ ਕੇ ਬੈਠ ਗਈ ਤੇਰਾ ਬਾਪੂ ਜਦੋਂ ਦਾ ਪੁੱਛੋ ਤੋ ਵਾਪਿਸ ਆਇਆ ਏ ਤੇਰੀ ਗੱਲ ਨੂੰ ਬਾਲਾ ਹੀ ਦਿਲ ਤੇ ਲਾ ਗਿਆ ਏ ਤੇਰੀ ਮਰਜ਼ੀ ਏ ਪਈ ਸਾਡਾ ਕੀ ਜ਼ੋਰ ਤੇਰੇ ਤੇ ਬੇਬੇ ਨੇ ਇੱਕ ਤਰ੍ਹਾਂ ਨਾਲ ਮੈਨੂੰ ਉਲਾੰਬਾ ਵੀ ਦਿੱਤਾ ਤੇ ਇਸ ਕਾਰਨ ਨਾਲ ਮੇਰਾ ਰਿਸ਼ਤਾ ਵੀ ਯਾਦ ਕਰਵਾਇਆ ਸੀ ਤੂੰ ਕਿਸੇ ਵੇਲੇ ਆ ਕੇ ਬਬਲੂ ਨੂੰ ਤਾਂ ਮਿਲਾ ਜਾ ਸਾਨੂੰ ਅਸੀਂ ਤਾਂ ਹੁਣ ਬਬਲੂ ਚੋਂ ਹੀ ਸੁਖਦੇਵ ਨੂੰ ਵੇਖਣਾ ਹੈ ਉਸ ਦੀ ਗੱਲ ਸੁਣ ਕੇ ਮੈਨੂੰ ਉਹਨਾਂ ਦੋਵਾਂ ਤੇ ਤਰਸ ਵੀ ਆਇਆ ਸੋਚਿਆ ਇਹਨਾਂ ਦਾ ਕੀ ਕਸੂਰ ਬੇਬੇ ਬਾਪੂ ਨੇ ਤਾਂ ਹਮੇਸ਼ਾ ਮੈਨੂੰ ਧੀ ਹੀ ਸਮਝਾਇਆ ਬੇਬੇ ਦੇ ਫੋਨ ਤੋਂ ਬਾਅਦ ਸਾਰੀ ਰਾਤ ਮੈਨੂੰ ਉਬਲ ਚਿਤੀ ਜਿਹੀ ਰਹੀ ਤੇ ਸਵੇਰ ਹੁੰਦਿਆਂ ਹੀ ਮੈਂ ਬਬਲੂ ਨੂੰ ਮੋਢੇ ਨਾਲ ਲਾ ਕੇ ਸੌਰੇ ਪਿੰਡ ਜਾਣ ਵਾਲੀ ਪਹਿਲੀ বাস ਜਾ ਫੜੀ ਘਰ ਵਿੱਚ ਹੋਰ ਤਾਂ ਸਾਰਾ ਕੁਝ ਪਹਿਲਾਂ ਵਾਲੀ ਤੋਰ ਹੀ ਤੁਰਦਾ ਦਿਸਿਆ ਪਰ ਗੁਰਮੇਲ ਹੁਣ ਪਹਿਲਾਂ ਨਾਲੋਂ ਬਦਲਿਆ-ਬਦਲਿਆ ਵਿਖਾਈ ਦੇ ਰਹਾ ਸੀ ਉਸਨੇ ਬਬਲੂ ਨੂੰ ਤਾਂ ਗੋਦੀ ਚੁੱਕ ਕੇ ਪਿਆਰ ਦਿੱਤਾ ਪਰ ਮੇਰੇ ਨਾਲ ਅੱਖ ਵੀ ਨਾ ਮਿਲਾਈ ਉਸ ਦਾ ਇਸ ਤਰ੍ਹਾਂ ਕਰਨਾ ਵੀ ਮੈਨੂੰ ਅਜੀਬ ਜਿਹਾ ਲੱਗਾ ਬੇਬੀ ਨੇ ਬਾਅਦ ਵਿੱਚ ਮੈਨੂੰ ਦੱਸਿਆ ਕਿ ਹੁਣ ਉਸਨੇ ਸੰਤਾਂ ਦੇ ਡੇਰੇ ਜਾਣਾ ਵੀ ਛੱਡ ਦਿੱਤਾ ਸੀ ਜ਼ੋਰ ਪਾ ਕੇ ਦੋ ਦਿਨ ਬੇਬੇ ਨੇ ਮੈਨੂੰ ਵਾਪਸ ਨਾ ਜਾਣ ਦਿੱਤਾ ਮੈਂ ਅਜੇ ਸੌਰੇ ਘਰ ਹੀ ਸਾਂ ਕਿ ਉਹ ਕਟਨਾ ਵਾਪਰ ਗਈ ਜਿਸ ਦਾ ਸਾਨੂੰ ਕਿਸੇ ਨੂੰ ਵੀ ਕਿਆਸ ਨਹੀਂ ਸੀ ਖੇਤ ਕਣਕ ਦੀ ਵਾਢੀ ਹੋ ਰਹੀ ਸੀ ਤੇ ਗੁਰਮੀਲ ਕੰਬਾਈਨ ਵਾਲਿਆਂ ਲਈ ਘਰੋਂ ਚਾਹ ਲੈ ਕੇ ਗਿਆ ਸੀ ਹੁਣ ਉਹ ਬਿਨਾਂ ਹਥਿਆਰ ਤੋਂ ਬਾਹਰ ਨਹੀਂ ਜਾਂਦਾ ਭਾਵੇਂ ਕੇਸ ਦੇ ਚੱਲਦਿਆਂ ਅਦਾਲਤ ਵੱਲੋਂ ਜੇਲੇ ਦੀ ਜ਼ਬਤ ਹੋਈ ਲਾਇਸੈਂਸੀ ਬੰਦੂਕ ਉਸ ਨੂੰ ਅਜੇ ਵਾਪਸ ਨਹੀਂ ਮਿਲੀ ਸੀ ਫੇਰ ਵੀ ਬਾਪੂ ਤੇ ਗੁਰਮੀਲ ਅਵੇਸਲੇ ਨਹੀਂ ਸਨ ਉਹ ਚਾਹ ਦੇ ਕੇ ਘਰ ਵਾਪਸ ਆ ਰਿਹਾ ਸੀ ਕਿ ਕਰੀਰਾਵਾਲੇ ਰਾਹ ਕੋਲ ਜੈਲੇ ਤੇ ਉਸਦੇ ਦੋ ਯਾਰਾਂ ਦੀ ਭੂਤਰੀ ਜੁੰਡਲੀ ਸ਼ਰਾਬੀ ਹਾਲਤ ਵਿੱਚ ਟੱਕਰ ਪਈ। ਓਏ ਜਾਂਦਾ ਹੈ ਬਈ ਸਰਦਾਰ ਸੁਖਦੇਵ ਸਿੰਘ ਦਾ ਛੋਟਾ ਭਰਾ ਰਸਤਾ ਦਿਓ ਬਈ ਸਰਦਾਰ ਸਾਹਿਬ ਨੂੰ। ਜੈਲੇ ਦੇ ਸ਼ਰਾਬੀ ਯਾਰ ਨੇ ਗੱਲ ਰੜਕਾਈ। ਓਏ ਇਹਨੇ ਕੀ ਫਨੂਖ ਹੋਣਾ ਹੈ ਆਪਣਾ? ਇਹ ਤਾਂ ਆਪ ਵਿਚਾਰਾ ਸੰਤਾਂ ਦੇ ਦੇਰੇ ਭੁੱਲ ਬਖਸ਼ਾਉਣ ਚੱਲਿਆ। ਜੈਲੇ ਨੇ ਬਲਦੀ ਤੇ ਤੇਲ ਪਾਇਆ। ਖੜ ਜੋ ਥੋੜੀ ਵੱਡੇ ਸੂਰਮਿਆਂ ਦੀ। ਤਾਜ਼ੇ ਤਿੱਖੇ ਕੀਤੇ ਗੰਡਾਸੇ ਦਾ ਸਿੱਧਾ ਵਾਰ ਗੁਰਮੇਲ ਨੇ ਜੈਲੇ ਦੀ ਲੱਤ ਤੇ ਕੀਤਾ ਪਤਾ ਨਹੀਂ ਉਸ ਵਿੱਚ ਐਨਾ ਜੋਸ਼ ਕਿੱਥੋਂ ਆ ਗਿਆ ਸੀ ਜੈਲੇ ਦੇ ਸੰਭਲਣ ਤੋਂ ਪਹਿਲਾਂ ਹੀ ਉਸ ਦੀ ਸੱਜੀ ਲੱਤ ਉਸ ਦੇ ਸਰੀਰ ਤੋਂ ਵੱਖ ਹੋ ਕੇ ਧਰਤੀ ਤੇ ਤੜਫ ਰਹੀ ਸੀ ਜੈਲੇ ਦੀਆਂ ਚੀਕਾਂ ਦੂਰ ਦੁਰਾਡੇ ਤੱਕ ਫੈਲ ਗਈਆਂ ਸਨ ਉਸ ਦੇ ਸ਼ਰਾਬੀ ਯਾਰ ਪਤਾ ਨਹੀਂ ਕਿਹੜੇ ਵੇਲੇ ਪਤਰਾਵਾਚ ਗਏ ਸਨ ਜੇ ਮੇਰੇ ਤੇ ਘਰ ਦੀਆਂ ਕੁਝ ਜ਼ਿੰਮੇਵਾਰੀਆਂ ਨਾ ਹੁੰਦੀਆਂ ਤਾਂ ਮੇਰਾ ਵਾਰ ਤੇਰੀ ਗਰਦਨ ਤੇ ਹੋਣਾ ਸੀ ਹੁਣ ਦੂਜਾ ਮੌਕਾ ਨਾ ਦੇਈ ਮੈਨੂੰ ਗੁਰਮੀਲ ਇਹ ਕਹਿ ਕੇ ਜੈਲੇ ਨੂੰ ਉੱਥੇ ਹੀ ਤੜਫਦਾ ਛੱਡ ਕੇ ਪਿੰਡ ਵੱਲ ਤੁਰ ਪਿਆ ਸੀ ਪੁਲਿਸ ਇੱਕ ਵਾਰ ਫੇਰ ਪੈਂਡਾਈ ਤੇ ਜੈਲੇ ਦੇ ਬਿਆਨ ਤੇ ਗੁਰਮੀਲ ਨੂੰ ਫੜ ਕੇ ਥਾਣੇ ਲੈ ਗਈ ਇੱਕ ਵਾਰ ਫੇਰ ਸਾਡੇ ਸਾਰਿਆਂ ਦੇ ਭਾਦੀ ਬਣ ਗਈ ਪਰ ਜਦੋਂ ਵਿਪਤਾ ਪੈ ਹੀ ਗਈ ਸੀ ਤਾਂ ਸੰਭਾਲਣਾ ਵੀ ਪੈਣਾ ਸੀ ਇਸ ਵਾਰ ਜੋਧਪੁਰ ਵਾਲੇ ਪ੍ਰਾਉਣੇ ਨੇ ਨਵੇਂ ਆਏ ਥਾਣੇਦਾਰ ਨਾਲ ਕੋਈ ਦੂਰ ਦੀ ਰਿਸ਼ਤੇਦਾਰੀ ਕੱਢ ਲਈ ਸੀ ਥਾਣੇਦਾਰ ਨੇ ਕੇਸ ਨਰਮ ਬਣਾਉਣ ਲਈ 2 ਲੱਖ ਦੀ ਮੰਗ ਕੀਤੀ ਜਿਸ ਦਾ ਫੈਸਲਾ 1.5 ਲੱਖ ਵਿੱਚ ਹੋ ਗਿਆ ਹਵਾਲਾਤ ਤੋਂ ਪੁਲਿਸ ਦੇ ਪਹਿਰੇ ਵਿੱਚ ਗੁਰਮੀਲ ਨੂੰ ਜੱਜ ਦੀ ਕਚਹਿਰੀ ਵਿੱਚ ਲਿਆਂਦਾ ਗਿਆ ਬਾਪੂ ਬੇਬੇ ਦੋਵੇਂ ਪ੍ਰੌਣ ਨੇ ਤੇ ਮੈਂ ਉਸਦੇ ਉੱਥੇ ਆਉਣ ਤੋਂ ਪਹਿਲਾਂ ਹੀ ਪਹੁੰਚ ਗਏ ਸਾਂ ਗੁਰਮੀਲ ਦੇ ਹੱਥਕੜੀ ਲੱਗੀ ਹੋਈ ਸੀ ਜਿਸ ਦੀ ਜ਼ੰਜੀਰ ਇੱਕ ਸਿਪਾਹੀ ਦੇ ਹੱਥ ਵਿੱਚ ਸੀ ਗੁਰਮੀਲ ਸਾਡੇ ਕੋਲ ਆਇਆ ਤਾਂ ਪਤਾ ਨਹੀਂ ਕਿਵੇਂ ਜ਼ਿੰਦਗੀ ਵਿੱਚ ਪਹਿਲੀ ਵਾਰ ਪਿਆਰ ਭਰੀ ਤੱਕਣੀ ਨਾਲ ਉਸ ਵੱਲ ਤੱਕਦਿਆਂ ਮੈਥੋਂ ਕਹਿ ਹੋ ਗਿਆ ਬਾਪੂ ਭਾਵੇਂ ਬਬਲੂ ਦੇ ਹਿੱਸੇ ਦੀ ਸਾਰੀ ਜ਼ਮੀਨ ਲੱਗ ਜਾਏ ਸਾਰੇ ਵਕੀਲ ਗੰਡ ਲਵੋ ਤੁਹਾਡਾ ਛੋਟਾ ਪੁੱਤਰ ਬਰੀ ਹੋਣਾ ਚਾਹੀਦਾ ਗੁਰਮੀਲ ਨੇ ਵੀ ਹੈਰਾਨੀ ਨਾਲ ਮੇਰੇ ਵੱਲ ਵੇਖਿਆ ਬਾਪੂ ਬੇਬੇ ਤੇ ਪ੍ਰਾਣੇ ਵੀ ਮੇਰੇ ਇਸ ਨਵੇਂ ਵਿਵਹਾਰ ਤੇ ਅਚੰਬਿਤ ਜਿਹੇ ਖਲੋਤੇ ਸਨ ਪਰ ਉਹ ਆਪਣੀ ਉਮਰ ਦੀ ਸਿਆਣਪ ਵਰਤਦਿਆਂ ਸਾਡੇ ਤੋਂ ਕੁਝ ਦੂਰ ਖਿਸਕ ਗਏ ਗੁਰਮੀਲ ਮੈਂ ਤੇਰੀ ਉਡੀਕ ਕਰਾਂਗੀ ਹੁਣ ਤੂੰ ਸੰਤਾਂ ਦਾ ਚੇਲਾ ਨਹੀਂ ਨਰ ਬੰਦਾ ਐ ਨਰ ਗੁਰਮੀਲ ਨੇ ਮੇਰੇ ਵੱਲ ਨਜ਼ਰ ਉਠਾਈ ਮੇਰੀਆਂ ਅੱਖਾਂ ਸ਼ਰਮ ਨਾਲ ਨੀਵੀਆਂ ਪੈ ਗਈਆਂ ਸਨ ਪਰ ਗੁਰਮੀਲ ਦੀਆਂ ਅੱਖਾਂ ਵਿੱਚ ਮੇਰੀ ਗੱਲ ਸੁਣ ਕੇ ਆਈ ਲਿਸ਼ਕ ਨੇ ਮੇਰੇ ਅੰਦਰ ਠੰਡਕ ਜਹੀ ਭਰ ਦਿੱਤੀ ਸੀ